ਬਾਤ ਕਰ ਲੈਂਦੇ RP Singh ਹੁਣਾਂ ਦੀ, ਜੋ ਕਿ ਪਿਛਲੇ ਦਿਨੀ ਦਿੱਲੀ ਦੇ ਮੁੱਖ ਮੰਤਰੀ ਨੂੰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੁਣਾਂ ਦੀ ਰਿਹਾਈ ਦੇ ਮਸਲੇ ਤੇ ਮਿਲੇ ਵੀ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ? ਭਾਰਤੀ ਜਨਤਾ ਪਾਰਟੀ ਦੇ ਹੀ ਲੀਡਰ ਹੈਗੇ ਨੇ, ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਹੈ, ਉਹਨਾਂ ਦੀ ਸੈਂਟਰ ਦੇ ਵਿੱਚ ਸਰਕਾਰ ਹੈ। ਕੀ ਆਪਣੀ ਹੀ ਪਾਰਟੀ ਦੇ ਵਿੱਚ ਇਸ ਤਰ੍ਹਾਂ, ਮਤਲਬ ਇਸ ਤਰੀਕੇ ਦੀ ਮੁਸ਼ੱਕਤ ਆਪਾਂ ਕਹਿ ਲਈਏ ਵੀ ਕਰਨੀ ਪੈਂਦੀ ਹੈਗੀ ਹੈ ਜਾਂ ਕਿਸ ਤਰ੍ਹਾਂ? ਜੇ ਹੁਣ ਭਾਰਤੀ ਜਨਤਾ ਪਾਰਟੀ ਚਾਹੇ ਤੇ ਕੀ ਪ੍ਰੋਫੈਸਰ ਭੁੱਲਰ ਦੀ ਰਿਹਾਈ ਨਹੀਂ ਹੋ ਸਕਦੀ?
ਤਾਂ ਸਰਦਾਰ RP Singh ਦੀ ਜਿਹੜੀ ਕੋਸ਼ਿਸ਼ਾਂ, ਘੱਟੋ ਘੱਟ ਉਹਨਾਂ ਦਾ ਸਵਾਗਤ ਕਰਨਾ ਬਣਦਾ ਵੀ ਇੱਕ ਗੁਰਸਿੱਖ ਚਾਹੇ ਭਾਜਪਾ ਵਿੱਚ ਹੀ ਹੈਗਾ, ਉਹ ਯਤਨ ਤਾਂ ਜਿਹੜਾ ਇਮਾਨਦਾਰੀ ਨਾਲ ਉਹ ਕਰ ਰਿਹਾ ਹੈਗਾ। ਬਾਕੀ ਤੁਸੀਂ ਕਿਹਾ ਵੀ ਦਿੱਲੀ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ, ਸੈਂਟਰ 'ਚ ਵੀ ਸਰਕਾਰ ਹੈਗੀ। ਸੋ ਦੋਵਾਂ ਨੂੰ ਜੇ ਇਮਾਨਦਾਰੀ ਹੋਵੇ ਵੀ ਰਿਹਾਈ ਕਰਨੀ ਹੈਗੀ, ਉਹ ਮਾਨਸਿਕ ਤੌਰ ਤੇ ਪ੍ਰੋਫੈਸਰ ਸਾਹਿਬ ਠੀਕ ਨਹੀਂ ਹੈਗੇ। ਸੋ ਹੁਣ ਉਹਨਾਂ ਦਾ ਜਿਹੜਾ ਹੈਗਾ ਵੀ ਕੋਈ ਮੈਨੂੰ ਲੱਗਦਾ ਨਹੀਂ ਵੀ ਜੇਲ੍ਹ ਵਿੱਚ ਰੱਖਣਾ ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਜਾਇਜ਼ ਹੈਗਾ। ਹਾਂ, ਜੇ ਹਲੇ ਵੀ ਕੌਮ ਇਹ ਕਹਿੰਦੀ ਹੈਗੀ ਆ ਵੀ ਬਾਹਰ ਆ ਕੇ ਉਹਨਾਂ ਨੂੰ ਫੇਰ ਸਰਗਰਮ ਕੀਤਾ ਜਾਵੇ, ਸਾਨੂੰ ਲੱਗਦਾ ਵੀ ਟੂ ਮੱਚ ਆ ਉਹਨਾਂ ਲਈ। ਇੱਕ ਬੰਦਾ ਜਿਹੜਾ 10-12 ਸਾਲ ਰੂਪੋਸ਼ ਰਿਹਾ, 30 ਸਾਲ ਤੋਂ ਜੇਲ੍ਹ ਵਿੱਚ ਆ, ਜੇ ਹਲੇ ਅਸੀਂ ਕੋਈ ਬਦਲਵੀਂ ਲੀਡਰਸ਼ਿਪ ਪੈਦਾ ਨਹੀਂ ਕਰ ਸਕੇ, ਹਲੇ ਵੀ ਉਹਨਾਂ ਵਿਚਾਰਿਆਂ ਤੋਂ ਹੀ ਅਸੀਂ ਉਮੀਦ ਕਰਦੇ ਹਾਂ ਵੀ ਉਹ ਅਗਲੇ 20-25 ਸਾਲ ਹੋਰ ਕੌਮ ਦੀ ਅਗਵਾਈ ਕਰਨ, ਇਹ ਅਸੀਂ ਆਪਣੇ ਆਪ ਨੂੰ ਜਿਹੜਾ ਹੈਗਾ ਗਲਤ ਆ।
ਸਾਰਾ ਕੁਝ ਭਾਲਦੇ ਆ ਜੀ। ਹੂੰ
ਸੋ ਕੌਮ ਇੱਕ ਵੱਖਰੀ ਸਿਧਾਂਤਕ ਲੀਡਰਸ਼ਿਪ ਪੈਦਾ ਕਰੇ, ਨਵੇਂ ਨੌਜਵਾਨਾਂ ਨੂੰ ਤਿਆਰ ਕਰੇ। ਸੋ ਉਹਨਾਂ ਤੇ ਇੰਨਾ ਭਾਰ ਪਾਉਣ ਨਾਲ ਉਹ ਆਪਣੀ ਜ਼ਿੰਮੇਵਾਰੀ ਪੰਥ ਲਈ ਨਿਭਾ ਗਏ।
ਹੂੰ
1984 ਤੋਂ ਉਹ ਭਗੌੜੇ ਚਲੇ ਆ ਰਹੇ ਆ, ਕਿੰਨਾ ਕੁਛ ਉਹਨਾਂ ਨੇ ਸਹਿਆ, ਕਿੰਨਾ ਤਸ਼ੱਦਦ, ਕਿੰਨੀਆਂ ਔਖਾਂ, ਕਿੰਨੀਆਂ ਔਕੜਾਂ ਸਹੀਆਂ, ਤੇ 30 ਸਾਲਾਂ ਤੋਂ ਉਹ ਨਿਰੰਤਰ ਆ ਜਿਹੜੀ ਸਰਲੱਥ ਜੇਲ੍ਹ ਜ਼ਿੰਦਗੀ ਜਿਉ ਰਹੇ ਹੈਗੇ ਆ।
ਹੂੰ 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 ਜੀ।
ਸੋ ਹੁਣ ਇਹ ਉਮੀਦਾਂ ਕਰਨੀਆਂ ਵੀ ਉਹ ਬਾਹਰ ਆ ਕੇ ਸਾਡੀ ਅਗਵਾਈ ਕਰਨਗੇ, ਸਾਨੂੰ ਲੱਗਦਾ ਵੀ ਅਸੀਂ ਉਹਨਾਂ ਤੇ ਜ਼ਿਆਦਾ ਭਾਰ ਪਾ ਰਹੇ ਹੈਗੇ ਆ, ਉਹ ਆਪਣੀ ਜ਼ਿੰਮੇਵਾਰੀ ਨਿਭਾ ਚੁੱਕੇ ਆ।
ਤੇ ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾ ਦੀ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਚੱਲਦਾ ਹੈ ਇਹ ਸਿਸਟਮ, ਕਿਉਂਕਿ ਤੁਹਾਨੂੰ ਤੇ ਜ਼ਿਆਦਾ ਜਾਣਕਾਰੀ ਹੋਏਗੀ। ਹੁਣ ਕਿਹਾ ਇਹ ਗਿਆ ਸੀ ਕਿ 15 ਅਕਤੂਬਰ ਨੂੰ ਜਿਹੜੀ ਹੈ ਸੁਣਵਾਈ ਹੋਣੀ ਹੈ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਦੀ, ਔਰ ਉਹ ਵੀ ਜੇ ਆਪਾਂ ਕਹੀਏ ਕਿ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਬਕਾਇਦਾ ਬਾਰ-ਬਾਰ ਸਰਕਾਰ ਨੂੰ ਬਹੁਤ, ਆਪਾਂ ਕਹੀਏ ਕਿ ਤਕਰੀਬਨ ਕਾਫੀ ਵਾਰੀ ਸਰਕਾਰ ਨੂੰ ਝਾੜ ਪਾਈ ਕਿ ਤੁਸੀਂ ਇਸ ਤੇ ਫੈਸਲਾ ਕਿਉਂ ਨਹੀਂ ਲੈਂਦੇ। ਤੇ ਜਦੋਂ ਪਿਛਲੀ ਵਾਰੀ ਸੁਣਵਾਈ ਹੋਈ ਸੀ ਉਦੋਂ ਇਹ ਲੱਗ ਰਿਹਾ ਸੀ ਕਿ 15 ਨੂੰ ਕੋਈ ਫੈਸਲਾ ਜ਼ਰੂਰ ਆਵੇਗਾ, ਪਰ ਹੁਣ ਆਪਾਂ ਦੇਖਿਆ ਕਿ ਕੋਈ ਖਬਰਾਂ ਨਹੀਂ ਨੇ, ਕੋਈ ਮੀਡੀਆ ਅਦਾਰਾ ਕਵਰ ਵੀ ਨਹੀਂ ਕਰ ਰਿਹਾ ਔਰ ਨੋਟੀਫਿਕੇਸ਼ਨ ਵੀ ਨਹੀਂ ਹੋਇਆ। ਮਤਲਬ ਕਿ ਅੰਡਰ ਦਾ ਕਾਰਪੇਟ ਕੋਈ ਗੱਲ ਹੋ ਗਈ ਜਾਂ ਇਹ ਇਦਾਂ ਅੱਗੇ ਵੀ ਹੋਇਆ ਕਦੀ ਕਿ?
ਹਾਂਜੀ, ਇੱਦਾਂ ਹੀ ਹੁੰਦਾ। ਹਾਂਜੀ, ਇੱਦਾਂ ਹੀ ਹੋਇਆ। ਭਾਈ ਲਾਲ ਸਿੰਘ ਵਾਲੇ ਕੇਸ 'ਚ ਇੱਦਾਂ ਹੀ ਹੋਇਆ।
ਹੂੰ
ਉਹਨਾਂ ਦੀ ਰਿਹਾਈ ਦਾ ਜਿਹੜਾ ਹੈਗਾ ਵੀ ਉਹ ਕੇਸ ਹੈ, ਕਿਉਂਕਿ ਕੁਛ ਕੇਸਿਸ ਇਸ ਤਰ੍ਹਾਂ ਆਏ ਸੀ, Punjab and Haryana high court ਨੇ ਉਹਨਾਂ ਦੀ ਰਿਹਾਈ ਦਾ ਪਾਤਾ ਸੀ। ਫਿਰ ਜਿਹੜੀ ਹੈਗੀ ਆ ਸਰਕਾਰ ਆ ਸੁਪਰੀਮ ਕੋਰਟ 'ਚ ਚਲੇ ਗਏ ਸੀ, ਉੱਥੇ ਜਿਹੜਾ ਕੇਸ ਆ ਉਹਨਾਂ ਦਾ ਨੋਟੀਫਾਈ ਉਹ ਨਹੀਂ ਹੋਣ ਦਿੱਤਾ।
ਹੂੰ ਹੂੰ
ਇੰਟੈਲੀਜੈਂਸ ਏਜੰਸੀਆਂ ਤੇ ਅਫਸਰਸ਼ਾਹੀ ਨੇ ਉਦੋਂ ਤੱਕ ਉਹ ਕੇਸ ਨੋਟੀਫਾਈ ਨਹੀਂ ਹੋਣ ਦਿੱਤਾ ਜਦੋਂ ਉਹਨਾਂ ਨੂੰ ਇਹ ਨਹੀਂ ਲੱਗ ਗਿਆ ਵੀ ਜਿਹੜਾ ਜੱਜ ਆ ਗਿਆ ਉਹ ਸਾਡੇ ਹੱਕ ਦਾ ਫੈਸਲਾ ਕਰੇਗਾ, ਹਨਾ।
ਜੀ। ਹੂੰ ਹੂੰ ਹੂੰ
ਸੋ ਇਹ ਦੇਖੋ ਵੀ ਉਹਦੇ ਚੋਂ ਕਦੀ ਕਹਿ ਦੇਣ ਅੱਜ ਵਕੀਲ ਨਹੀਂ ਆਇਆ, ਅੱਜ ਸਰਕਾਰੀ ਵਕੀਲ ਛੁੱਟੀ ਤੇ ਹੈਗਾ, ਕਦੀ ਨੋਟੀਫਾਈ ਉਹ ਨਹੀਂ ਹੋਇਆ, ਕਦੀ ਨੋਟੀਫਾਈ ਹੋ ਗਿਆ, ਲੱਗਦਾ ਸੀਗਾ ਵੀ ਅੱਜ ਸੁਣਵਾਈ ਹੋਏਗੀ, ਉਹ ਤੋਂ ਕਹਿੰਦਾ ਵੀ ਜੱਜ ਬਿਮਾਰ ਹੋ ਗਿਆ, ਛੁੱਟੀ ਤੇ ਚਲਾ ਗਿਆ।
ਹੂੰ ਹੂੰ ਹੂੰ
ਮਤਲਬ ਕਿ ਜਦੋਂ ਜਿਹੜਾ ਉਹਨਾਂ ਤੋਂ ਪਹਿਲਾਂ ਦਾ ਕੇਸ ਆ, ਉਹ ਜੱਜ ਸੁਣ ਕੇ ਗਿਆ। ਜਦੋਂ ਭਾਈ ਲਾਲ ਸਿੰਘ ਵਾਲੇ ਕੇਸ ਦੀ ਵਾਰੀ ਆਈ ਤਾਂ ਜੱਜ ਛੁੱਟੀ ਤੇ ਚਲੇ ਜਾਂਦਾ। ਸੋ ਇਹ ਸਾਰੇ ਸਿਸਟਮ ਨੂੰ ਮੈਨੀਪੂਲੇਟ ਕਰਕੇ ਵੀ ਉਹ ਫੈਸਲਾ ਨਾ ਹੋਵੇ। ਹੁਣ ਮੈਨੂੰ ਲੱਗਦਾ ਵੀ ਉਸ ਆਈ ਤੇ ਆ ਗਏ ਆ ਵੀ ਐਤਕੀ ਨੋਟੀਫਾਈ ਨਹੀਂ ਹੋਇਆ, ਹੁਣ ਅੱਗੇ ਤਰੀਕ ਪੈ ਗਈ, ਫਿਰ ਕਹਿਣਗੇ ਅੱਜ ਸਰਕਾਰੀ ਵਕੀਲ ਹੈ ਜੀ ਬੜਾ ਬੜਾ ਰੁੱਝਿਆ ਹੋਇਆ, ਹੋਰ ਬਹੁਤ ਇੰਪੋਰਟੈਂਟ ਕੇਸ ਨਹੀਂ ਆ ਸਕਿਆ, ਸਰਕਾਰ ਦਾ ਦਾਅਵਾ ਨਹੀਂ ਆਇਆ, 5-4 ਮਹੀਨੇ ਇਦਾਂ ਕੱਢ ਦੇਣਗੇ। ਸੋ ਜਿਹੜੀਆਂ ਹਦਾਇਤਾਂ ਨੇ ਉੱਪਰ ਵੀ ਬੰਦੇ ਨਹੀਂ ਛੱਡਣੇ, ਸੋ ਅਦਾਲਤੀ ਪ੍ਰਕਿਰਿਆ ਰਾਹੀਂ ਇਸ ਤਰ੍ਹਾਂ ਉਲਝਾ ਕੇ ਹੈਗਾ ਇਨਸਾਫ ਤੋਂ ਮੂੰਹ ਮੋੜਿਆ ਜਾਂਦਾ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ RP Singh ਹੁਣਾਂ ਦੀ, ਜੋ ਕਿ ਪਿਛਲੇ ਦਿਨੀ ਦਿੱਲੀ ਦੇ ਮੁੱਖ ਮੰਤਰੀ ਨੂੰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੁਣਾਂ ਦੀ ਰਿਹਾਈ ਦੇ ਮਸਲੇ ਤੇ ਮਿਲੇ ਵੀ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ? ਭਾਰਤੀ ਜਨਤਾ ਪਾਰਟੀ ਦੇ ਹੀ ਲੀਡਰ ਹੈਗੇ ਨੇ, ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਹੈ, ਉਹਨਾਂ ਦੀ ਸੈਂਟਰ ਦੇ ਵਿੱਚ ਸਰਕਾਰ ਹੈ। ਕੀ ਆਪਣੀ ਹੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਮਤਲਬ ਇਸ ਤਰੀਕੇ ਦੀ ਮੁਸ਼ੱਕਤ ਆਪਾਂ ਕਹਿ ਲਈਏ ਵੀ ਕਰਨੀ ਪੈਂਦੀ ਹੈਗੀ ਹੈ ਜਾਂ ਕਿਸ ਤਰ੍ਹਾਂ? ਜੇ ਹੁਣ ਭਾਰਤੀ ਜਨਤਾ ਪਾਰਟੀ ਚਾਹੇ ਤੇ ਕੀ ਪ੍ਰੋਫੈਸਰ ਭੁੱਲਰ ਦੀ ਰਿਹਾਈ ਨਹੀਂ ਹੋ ਸਕਦੀ?
ਹਾਂਜੀ ਹਾਂਜੀ, ਸਾਰਾ ਕੁਝ ਹੋ ਸਕਦਾ ਹੈਗਾ। ਹੁਣ ਤੁਸੀਂ ਦੇਖੋ, ਇੱਕ ਤਾਂ ਸਰਦਾਰ RP Singh ਦੀ ਜਿਹੜੀ ਕੋਸ਼ਿਸ਼ਾਂ, ਘੱਟੋ ਘੱਟ ਉਹਨਾਂ ਦਾ ਸਵਾਗਤ ਕਰਨਾ ਬਣਦਾ ਵੀ ਇੱਕ ਗੁਰਸਿੱਖ ਚਾਹੇ ਭਾਜਪਾ ਵਿੱਚ ਹੀ ਹੈਗਾ, ਉਹ ਯਤਨ ਤਾਂ ਜਿਹੜਾ ਇਮਾਨਦਾਰੀ ਨਾਲ ਉਹ ਕਰ ਰਿਹਾ ਹੈਗਾ। ਬਾਕੀ ਤੁਸੀਂ ਕਿਹਾ ਵੀ ਦਿੱਲੀ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ, ਸੈਂਟਰ 'ਚ ਵੀ ਸਰਕਾਰ ਹੈਗੀ, ਸੋ ਦੋਵਾਂ ਨੂੰ ਜੇ ਇਮਾਨਦਾਰੀ ਹੋਵੇ ਵੀ ਰਿਹਾਈ ਕਰਨੀ ਹੈਗੀ, ਉਹ ਮਾਨਸਿਕ ਤੌਰ ਤੇ ਪ੍ਰੋਫੈਸਰ ਸਾਹਿਬ ਠੀਕ ਨਹੀਂ ਹੈਗੇ। ਸੋ ਹੁਣ ਉਹਨਾਂ ਦਾ ਜਿਹੜਾ ਹੈਗਾ ਵੀ ਕੋਈ ਮੈਨੂੰ ਲੱਗਦਾ ਨਹੀਂ ਵੀ ਜੇਲ੍ਹ ਵਿੱਚ ਰੱਖਣਾ ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਜਾਇਜ਼ ਹੈਗਾ। ਬਹੁਤ ਲੰਮੇ ਸਮੇਂ ਤੋਂ ਉਹ ਸਾਈਕੈਟ੍ਰਿਕ ਦੇ ਮਰੀਜ਼ ਨੇ, ਹਸਪਤਾਲ 'ਚ ਜਿਹੜਾ ਹੈਗਾ ਉਹ ਆਪਣਾ ਜੇਲ੍ਹ ਦਾ ਜੀਵਨ ਆ ਉਹ ਗੁਜ਼ਾਰ ਰਹੇ ਹੈਗੇ ਆ। ਸੋ ਇਹ ਰਿਹਾਈ ਆ ਜਿਹੜੀ ਹੋ ਜਾਣੀ ਚਾਹੀਦੀ ਆ। ਸੋ ਸਾਨੂੰ ਲੱਗਦਾ ਹੈ ਵੀ ਯਤਨ ਆ ਜਿਹੜੇ ਲੋਕ ਕਰ ਰਹੇ ਹੈਗੇ ਆ, ਪਰ ਹਾਲ ਦੀ ਘੜੀ ਜਿਹੜੀ ਅਫਸਰਸ਼ਾਹੀ ਆ ਉਹ ਨਹੀਂ ਚਾਹੁੰਦੀ ਵੀ ਸਿੱਖਾਂ ਦੇ ਜਿਹੜੇ ਬੰਦੀ ਸਿੰਘ ਆ ਉਹ ਰਿਹਾ ਕੀਤੇ ਜਾਣ। ਹਾਲਾਂਕਿ 8-9 ਕੇ ਸਿੰਘ ਰਹੇ ਨੇ ਜਿਹੜੇ ਮੇਨ ਰਹਿ ਗਏ ਹੋਏ ਨੇ, ਜੇ ਉਹਨਾਂ ਨੂੰ ਰਿਹਾ ਵੀ ਕਰ ਦਿੱਤਾ ਜਾਵੇ, 30-30 ਸਾਲਾਂ ਦੇ ਨੇ, ਉਹ ਆਪ ਦਾ ਇੱਕ ਤਰ੍ਹਾਂ ਨਾਲ ਜਿਹੜਾ ਜੀਵਨ ਹੰਢਾ ਚੁੱਕੇ ਆ, ਉਹ ਆਪਣੀ ਕੌਮ ਪ੍ਰਤੀ ਵੀ ਜਿਹੜੀ ਜ਼ਿੰਮੇਵਾਰੀ ਆ ਉਹ ਨਿਭਾ ਚੁੱਕੇ ਆ। ਹਾਂ, ਜੇ ਹਲੇ ਵੀ ਕੌਮ ਇਹ ਕਹਿੰਦੀ ਹੈਗੀ ਆ ਵੀ ਬਾਹਰ ਆ ਕੇ ਉਹਨਾਂ ਨੂੰ ਫੇਰ ਸਰਗਰਮ ਕੀਤਾ ਜਾਵੇ, ਸਾਨੂੰ ਲੱਗਦਾ ਵੀ ਟੂ ਮੱਚ ਆ ਉਹਨਾਂ ਲਈ। ਇੱਕ ਬੰਦਾ ਜਿਹੜਾ 10-12 ਸਾਲ ਰੂਪੋਸ਼ ਰਿਹਾ, 30 ਸਾਲ ਤੋਂ ਜੇਲ੍ਹ ਵਿੱਚ ਆ, ਜੇ ਹਲੇ ਅਸੀਂ ਕੋਈ ਬਦਲਵੀਂ ਲੀਡਰਸ਼ਿਪ ਪੈਦਾ ਨਹੀਂ ਕਰ ਸਕੇ, ਹਲੇ ਵੀ ਉਹਨਾਂ ਵਿਚਾਰਿਆਂ ਤੋਂ ਹੀ ਅਸੀਂ ਉਮੀਦ ਕਰਦੇ ਹਾਂ ਵੀ ਉਹ ਅਗਲੇ 20-25 ਸਾਲ ਹੋਰ ਕੌਮ ਦੀ ਅਗਵਾਈ ਕਰਨ, ਇਹ ਅਸੀਂ ਆਪਣੇ ਆਪ ਨੂੰ ਜਿਹੜਾ ਹੈਗਾ ਗਲਤ ਆ। ਸੋ ਕੌਮ ਇੱਕ ਵੱਖਰੀ ਸਿਧਾਂਤਕ ਲੀਡਰਸ਼ਿਪ ਪੈਦਾ ਕਰੇ, ਨਵੇਂ ਨੌਜਵਾਨਾਂ ਨੂੰ ਤਿਆਰ ਕਰੇ। ਸੋ ਉਹਨਾਂ ਤੇ ਇੰਨਾ ਭਾਰ ਪਾਉਣ ਨਾਲ ਉਹ ਆਪਣੀ ਜ਼ਿੰਮੇਵਾਰੀ ਪੰਥ ਲਈ ਨਿਭਾ ਗਏ। 1984 ਤੋਂ ਉਹ ਭਗੌੜੇ ਚਲੇ ਆ ਰਹੇ ਆ, ਕਿੰਨਾ ਕੁਛ ਉਹਨਾਂ ਨੇ ਸਹਿਆ, ਕਿੰਨਾ ਤਸ਼ੱਦਦ, ਕਿੰਨੀਆਂ ਔਖਾਂ, ਕਿੰਨੀਆਂ ਔਕੜਾਂ ਸਹੀਆਂ, ਤੇ 30 ਸਾਲਾਂ ਤੋਂ ਉਹ ਨਿਰੰਤਰ ਆ ਜਿਹੜੀ ਸਰਲੱਥ ਜੇਲ੍ਹ ਜ਼ਿੰਦਗੀ ਜਿਉ ਰਹੇ ਹੈਗੇ ਆ। ਸੋ ਹੁਣ ਇਹ ਉਮੀਦਾਂ ਕਰਨੀਆਂ ਵੀ ਉਹ ਬਾਹਰ ਆ ਕੇ ਸਾਡੀ ਅਗਵਾਈ ਕਰਨਗੇ, ਸਾਨੂੰ ਲੱਗਦਾ ਵੀ ਅਸੀਂ ਉਹਨਾਂ ਤੇ ਜ਼ਿਆਦਾ ਭਾਰ ਪਾ ਰਹੇ ਹੈਗੇ ਆ। ਉਹ ਆਪਣੀ ਜ਼ਿੰਮੇਵਾਰੀ ਨਿਭਾ ਚੁੱਕੇ ਆ, ਉਹਨਾਂ ਨੂੰ ਹੁਣ ਥੋੜਾ ਆਰਾਮ ਦਾ ਵੀ ਜਿਹੜਾ ਹੈਗਾ ਟਾਈਮ ਆ ਉਹ ਦੇਣਾ ਚਾਹੀਦਾ।
ਸਰਦਾਰ ਅਵਤਾਰ ਸਿੰਘ ਜੀ, ਇੱਥੇ ਤੁਸੀਂ ਗੱਲ ਨੌਜਵਾਨ ਲੀਡਰਸ਼ਿਪ ਦੀ ਕੀਤੀ।
ਜੇ ਆਪਾਂ ਦੇਖੀਏ ਕਿ ਜੇ ਕਿਸੇ ਦੇ ਕੋਲ ਕੋਈ ਰਿਆਸਤ ਹੁੰਦੀ ਹੈ ਤੇ ਉਹ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਦੇ ਕੇ ਜਾਂਦਾ ਹੈ। ਸਿੱਖ ਕੌਮ ਦੇ ਕੋਲ ਇੱਕ ਸੰਘਰਸ਼ ਹੈਗਾ ਹੈ ਤੇ ਜਿਹੜੀ ਪੁਰਾਣੀ ਪੀੜ੍ਹੀ ਹੈਗੀ ਆ, ਉਹ ਸੰਘਰਸ਼ ਵੀ ਜਿਹੜਾ ਹੈ ਨੌਜਵਾਨ ਪੀੜ੍ਹੀ ਨੂੰ ਹੈਂਡਓਵਰ ਨਹੀਂ ਕਰ ਰਹੀ। ਉਹਦੇ 'ਚ ਵੀ ਬੜੇ ਅੜਿੱਕੇ ਜਿਹੜੇ ਡਾਹੇ ਜਾ ਰਹੇ ਨੇ ਵੀ ਮੈਂ ਆਵਾਂ ਜਾਂ ਮੇਰਾ ਪੁੱਤ ਆਵੇ ਜਾਂ ਮੇਰਾ ਪੋਤਰਾ ਆਵੇ। ਇਹਨੂੰ ਤੁਸੀਂ ਕਿਸ ਐਂਗਲ ਤੋਂ ਦੇਖਦੇ ਹੈਗੇ ਹੋ? ਕਿਉਂਕਿ ਉੱਥੇ ਕੋਈ ਆਪਾਂ ਇਹ ਕਹਿ ਲਈਏ ਵੀ ਸਿਰ ਤੇ ਕੋਈ ਤਾਜ ਤੇ ਪੈਣਾ ਨਹੀਂ ਹੈਗਾ, ਉਹ ਹੈ ਤੇ ਕੰਡਿਆਂ ਦੀ ਸੇਜ ਹੀ ਆ। ਉਹ ਵੀ ਜੇ ਹੈਂਡਓਵਰ ਨੌਜਵਾਨਾਂ ਨੂੰ ਨਹੀਂ ਕੀਤਾ ਜਾ ਰਿਹਾ, ਇਹਨੂੰ ਕਿਸ ਐਂਗਲ ਤੋਂ ਦੇਖਦੇ?
ਇਹ ਸਾਡੀ ਬੇਈਮਾਨੀ ਆ, ਸਾਡੀ ਜਿਹੜੀ ਬਜ਼ੁਰਗ ਲੀਡਰਸ਼ਿਪ ਆ, ਚਾਹੇ ਸੰਘਰਸ਼ ਵਾਲੀ ਆ, ਇਹ ਉਹਨਾਂ ਦੀ ਬੇਈਮਾਨੀ ਹੈਗੀ ਆ। ਸੋ ਨਵੀਂ ਪੀੜ੍ਹੀ ਆ ਗਈ ਆ, ਨਵੇਂ ਜਿਹੜੇ ਹਾਲਾਤ ਆ ਗਏ ਹੋਏ ਨੇ, ਸੋ ਉਹਦੇ ਵਿੱਚ ਨਵੇਂ ਨੌਜਵਾਨਾਂ ਨੂੰ ਜਿਹੜਾ ਹੈਗਾ ਸਾਰਿਆਂ ਨੂੰ ਵਾਗਡੋਰ ਸੰਭਾਲ ਦੇਣੀ ਚਾਹੀਦੀ ਹੈਗੀ ਆ। ਈਵਨ ਮੈਂ ਦੇਖਿਆ ਵੀ ਜਿਹੜੀਆਂ ਆਪਣੇ ਆਪ ਨੂੰ ਖਾੜਕੂ ਲਹਿਰ ਦੇ ਵਾਰਸ ਕਹਾਉਂਦੇ ਹੈਗੇ, ਉਹਨਾਂ ਵਿੱਚ ਵੀ ਇਹ ਜਜ਼ਬਾ ਉਨਾ ਪੈਦਾ ਨਹੀਂ। ਖਾੜਕੂ ਲਹਿਰ ਦੀ ਮਹਾਨਤਾ ਦੀਆਂ ਗੱਲਾਂ ਤਾਂ ਉਹ ਕਰਦੇ ਹੈਗੇ ਆ, ਪਰ ਉਹ ਮਹਾਨਤਾ ਚੋਂ ਕਦੀ ਇਹ ਨਹੀਂ ਸਮਝਦੇ ਵੀ ਅਗਲੀ ਲੀਡਰਸ਼ਿਪ ਆ ਗਈ ਹੋਈ ਆ, ਵੀ ਅਸੀਂ ਉਹਨਾਂ ਨੂੰ ਇੱਕ ਥਾਂ ਦੇ ਦਈਏ। ਤੁਸੀਂ ਦੇਖੋ ਵੀ ਲਹਿਰ ਵਿੱਚ ਵੱਡੇ ਜਰਨੈਲ ਆ ਸ਼ਹੀਦ ਹੋ ਜਾਂਦੇ ਸੀ, ਉਹਨਾਂ ਦੀ ਜਗ੍ਹਾ ਨਵੇਂ ਜਰਨੈਲ ਆ ਜਾਂਦੇ ਸੀ।
ਬਿਲਕੁਲ ਇਦਾਂ ਹੀ ਹੈ।
ਹਨਾ? ਸੋ ਇਹੋ ਹੀ ਪੋਲਿਟਿਕਸ ਵਿੱਚ ਹੈਗੀ ਆ ਵੀ ਪੁਰਾਣੇ ਜਰਨੈਲ ਆ, ਜਿੱਦਾਂ ਉਮਰਾਂ ਹੋ ਗਈਆਂ ਜਾਂ ਉਹ ਵਿਜ਼ਨ ਨਹੀਂ ਹੈਗੀ, ਵਿਜ਼ਨ ਵੀ ਹੈ ਨਹੀਂ ਮੈਂ ਦੇਖਿਆ। ਸੋ ਇਹ ਕੌਮਾਂ ਦਾ ਵੱਡਾ ਦੁਖਾਂਤ ਹੁੰਦਾ ਹੈ ਜਦੋਂ ਜਿਹੜੀਆਂ ਕੌਮਾਂ ਆਪਣੇ ਹਥਿਆਰਬੰਦ ਲੋਕਾਂ ਨੂੰ ਪੋਲੀਟੀਕਲ ਅਗਵਾਈ ਦੀ ਮਾਨਤਾ ਦਿੰਦੀਆਂ ਹੈਗੀਆਂ। ਕੋਈ ਵੀ ਜਿਹੜਾ ਹਥਿਆਰਬੰਦ ਲਹਿਰ ਚੋਂ ਬੰਦਾ ਆਇਆ, ਉਹ ਪੋਲੀਟੀਕਲ ਅਗਵਾਈ ਦੇਣ ਦੀ ਸਮਰੱਥਾ ਨਹੀਂ ਰੱਖਦਾ ਹੁੰਦਾ। ਉਹਦਾ ਮਾਈਂਡ ਸੈਟ ਹਥਿਆਰਾਂ ਵਾਲੇ ਕਤਲੋਗਾਰਤ ਤੇ ਉਹ ਇੱਕ ਫੌਜੀ ਮਿਲਟਰੀ ਇੰਟੈਲੀਜੈਂਸ ਵਾਲਾ।
ਮਤਲਬ ਇਹੀ ਹੈ ਨਾ, ਆਪਾਂ ਦੇਖਿਆ ਕਿ ਫੌਜ ਦੇ ਵਿੱਚ ਵੀ ਬਹੁਤ ਸਾਰੇ ਡਿਪਾਰਟਮੈਂਟ ਹੁੰਦੇ ਆ। ਇੱਕ ਇਨਫੈਂਟਰੀ ਹੁੰਦਾ, ਉਹਦਾ ਕੰਮ ਲੜਨਾ ਹੁੰਦਾ, ਇੱਕ ਲੌਜਿਸਟਿਕਸ ਹੁੰਦਾ, ਉਹਨਾਂ ਨੇ ਸਮਾਨ ਹੀ ਸਪਲਾਈ ਕਰਨਾ ਹੈ, ਤੇ ਉਹ ਇੱਕ ਦੂਜੇ ਨੂੰ ਓਵਰਕਮ ਨਹੀਂ ਕਰਦੇ ਹੈਗੇ।
ਕਰਦੇ ਨਹੀਂ। ਤੁਸੀਂ ਉਹ ਵੀ ਦੇਖੋ ਨਾ, ਪੋਲੀਟੀਕਲ ਫੈਸਲੇ ਲੈਣ ਵਿੱਚ ਕਿਸੇ ਵੀ ਦੇਸ਼ ਦੀਆਂ ਫੌਜਾਂ ਨੇ ਜਿਹੜੀਆਂ, ਉਹ ਫੌਜ ਨਹੀਂ ਫੈਸਲੇ ਲੈਂਦੀ। ਜਿਹੜੇ ਪੋਲੀਟੀਕਲ ਲੀਡਰਸ ਆ ਉਹ ਵੱਖਰੇ ਆ, ਉਹ ਫੌਜ ਦੀ ਉਹਦੇ ਤੋਂ ਬਿਨਾਂ ਆਏ ਹੋਏ ਆ। ਸਾਡੇ ਵਿੱਚ ਇਹ ਵੱਡਾ ਸੰਕਟ ਆਇਆ ਹੋਇਆ ਵੀ ਅਸੀਂ ਚਾਹੁੰਦੇ ਆ ਵੀ ਜਿਨ੍ਹਾਂ ਨੇ ਹਥਿਆਰਾਂ ਨਾਲ ਜੰਗ ਲੜੀ ਆ ਉਹ ਸਿਧਾਂਤਕ ਫੈਸਲੇ ਵੀ ਲੈਣਗੇ, ਉਹ ਨਹੀਂ ਲੈ ਸਕਦੇ। ਉਹਨਾਂ ਵਿੱਚ ਉਹ ਸਿਧਾਂਤ ਦੀ, ਪੋਲੀਟੀਕਲ ਡੀਪਨੈਸ ਦੀ, ਡਿਪਲੋਮੇਸੀ ਦੀ ਜਾਂ ਜਿਹੜੀ ਨਿਸ਼ਾਨੇ ਪ੍ਰਤੀ ਇੱਕ ਕੰਕਰੀਟ ਸੇਧ ਹੈਗੀ, ਉਹਦੇ ਬਾਰੇ ਸਮਰੱਥਾ ਨਹੀਂ ਹੁੰਦੀ। ਉਹ ਆਪਣੇ ਆਪ ਨੂੰ ਭੁਲੇਖਿਆਂ ਵਿੱਚ ਰੱਖੀ ਜਾਣ, ਉਹ ਭੁਲੇਖੇ ਦੇਈ ਜਾਵੇ ਜਿਹੜੇ ਲੀਡਰ ਨੇ, ਜਾਂ ਕੌਮ ਉਹਨਾਂ ਭੁਲੇਖਿਆਂ ਨੂੰ ਮੰਨੀ ਜਾਵੇ, ਇਹ ਦੋ ਵੱਖਰੀਆਂ ਗੱਲਾਂ ਨੇ। ਸੋ ਕੌਮ ਨੂੰ ਧੋਖੇ ਦਿੱਤੇ ਜਾ ਰਹੇ ਆ, ਭੁਲੇਖੇ ਦਿੱਤੇ ਜਾ ਰਹੇ ਆ ਵੀ ਅਸੀਂ ਹੀ ਫੈਸਲੇ ਕਰ ਸਕਦੇ ਆ, you can not. ਸੋ ਇਹ ਨਵੇਂ ਸਿਧਾਂਤਕ, ਨਵੇਂ ਬੱਚੇ, ਨਵੇਂ ਨੌਜਵਾਨ ਆ, ਉਹਨਾਂ ਨੂੰ ਅਗਵਾਈ ਆ ਜਿਹੜੀ ਦੇਣੀ ਬਣਦੀ ਆ। ਆਪਣੇ ਪੁੱਤ ਪੋਤਿਆਂ ਤੱਕ ਇਹਨੂੰ ਸੀਮਿਤ ਨਾ ਰੱਖਿਆ ਜਾਵੇ। ਕੌਮ ਦੇ ਸੰਘਰਸ਼ ਦੀ, ਕੌਮ ਦੀ ਹੋਂਦ ਦੀ ਔਰ ਕੌਮ ਦੀ ਅਣਖ ਔਰ ਇੱਜ਼ਤ ਦੀ ਲੜਾਈ ਹੈਗੀ ਆ। ਇਹਦੇ ਵਿੱਚ ਚੰਗਾ ਸੋਚਣ ਵਾਲੇ, ਬਾਦਲੀਲ, ਸਰਲੱਥ ਤੇ ਚੇਤਨ ਨੌਜਵਾਨਾਂ ਨੂੰ ਅੱਗੇ ਕਰਨਾ ਚਾਹੀਦਾ।
ਜੀ ਬਿਲਕੁਲ ਜੀ, ਔਰ ਇਹ ਟੈਲੈਂਟ ਬੇਸ ਜੇ ਆਪਾਂ ਕਹੀਏ ਕਿ ਹੋਣਾ ਚਾਹੀਦਾ। ਇਸ ਦੇ ਵਿੱਚ ਇਹ ਨਹੀਂ ਚਾਹੀਦਾ ਕਿ ਭਾਈ ਇਹ ਜਿਹੜਾ ਪੁੱਤ ਭਤੀਜਾ ਹੈਗਾ ਤੇ ਇਹੀ ਅੱਗੇ ਹੁਣ ਜਿਹੜੀ ਹੈ ਅਗਵਾਈ ਕਰੇਗਾ।